ਭਾਈ ਦੇਖਿਓ ਜੀ। ਠੀਕ ਹੈ ਜੀ। ਹਾਂ, ਬਸ।
ਠੀਕ ਹੈ ਜੀ। ਹਾਂਜੀ ਸਰ।
ਚਲੋ ਸਰ।
ਇੱਧਰ ਦੀ ਹੈ ਜੀ।
ਸਰਪੰਚ ਸੰਸਾਰੀ ਜੀ, ਮੇਰਾ ਵੀਰ ਅਮਨ, ਮੇਰਾ ਛੋਟਾ ਵੀਰ ਗੁਰਦੀਪ, ਸਾਰੇ ਸਰਪੰਚ ਸਾਹਿਬਾਨ, ਸਾਰੇ ਸਤਿਕਾਰਯੋਗ ਸਾਥੀਓ, ਹੰਸੇ ਹੋਣੀ, ਸਾਰੇ ਸਾਥੀ ਮੇਰੇ ਭਰਾ ਹੋ ਤੁਸੀਂ ਸਾਰੇ। ਸੋ ਸਾਰੇ ਗੁਰੂ ਕੀ ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਕਿ ਹਮੇਸ਼ਾ ਦੀ ਤਰ੍ਹਾਂ ਤੁਸੀਂ ਅੱਜ ਵੀ ਇੱਥੇ ਪਹੁੰਚਣ ਦੇ ਬਿਉਰ ਬਹੁਤ ਪਿਆਰ, ਮਾਣ, ਸਤਿਕਾਰ ਬਖਸ਼ਿਆ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਮੇਰੇ ਇਹਨਾਂ ਚਾਰੇ ਭਰਾਵਾਂ ਨੇ ਜਿਹੜੇ ਸਟੇਜ ਤੋਂ ਬੋਲ ਕੇ ਗਏ ਨੇ, ਇਹਨਾਂ ਨੇ ਕੰਮਾਂ ਦੀ ਗੱਲ ਕੀਤੀ ਹੈ, ਕੰਮਾਂ ਦੀ ਤਾਰੀਫ ਕੀਤੀ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਔਰ ਡੈਡੀ ਕਿਹਾ ਕਰਦੇ ਸੀ ਕਿ ਮੇਰੇ ਪਿਤਾ ਸਵਰਗੀ ਭਗਵਾਨ ਦਾਸ ਜੀ ਕਿਹਾ ਕਰਦੇ ਸੀ ਕਿ ਜਦੋਂ ਲੋਕਾਂ ਨੇ ਔਰ ਪਰਮਾਤਮਾ ਨੇ ਕਿਸੇ ਨੂੰ ਕੁਝ ਕਰਨ ਜੋਗਾ ਕੀਤਾ ਹੋਵੇ ਚੰਗਾ ਕੰਮ, ਤੇ ਬੰਦਾ ਫੇਰ ਉਹਨੂੰ ਕਰਨ ਲਈ ਕੋਸ਼ਿਸ਼ ਨਾ ਕਰੇ ਤੇ ਉਸ ਤੋਂ ਵੱਡੀ ਬਦਕਿਸਮਤ ਬੰਦਾ ਕੋਈ ਨਹੀਂ ਹੋ ਸਕਦਾ ਹੈਗਾ। ਸੋ ਮੈਨੂੰ ਤੁਸੀਂ ਅੱਜ ਤੋਂ ਸਾਢੇ ਤਿੰਨ ਪੌਣੇ ਚਾਰ ਸਾਲ ਪਹਿਲਾਂ ਬਹੁਤ ਵੱਡਾ ਮਾਣ ਬਖਸ਼ਿਆ, ਇੱਕ ਰਿਕਾਰਡ ਤੋੜ ਲੀਡ ਦੇ ਨਾਲ ਸੁਨਾਮ ਦੇ ਵਿੱਚੋਂ ਏਡਾ ਵੱਡਾ ਮਾਣ ਬਖਸ਼ਿਆ, ਜਿੱਤ ਬਖਸ਼ਿਸ਼ ਕੀਤੀ। ਸੋ ਮੈਂ ਤਾਂ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਿਹਾ। ਪਿਛਲੇ ਅੱਜ ਜਿਵੇਂ ਲੌਂਗੋਵਾਲ ਦੀ ਵੀ ਗੱਲ ਕੀਤੀ ਡਿਵੈਲਪਮੈਂਟ ਦੇ ਜਾਂ ਬਾਕੀ ਪਿੰਡਾਂ ਦੀ ਜਦੋਂ ਗੱਲ ਕਰਦੇ ਆ, ਮੈਂ ਇਹ ਮੰਨ ਕੇ ਚੱਲਦਾ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੋਈ ਕੰਮ ਦੀ ਕੋਸ਼ਿਸ਼ ਕਰੀਏ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਸੀਗਾ ਜਿਹੜਾ ਨਾ ਹੋ ਸਕੇ। ਅਗਾਂਹ ਪਿਛਾਂਹ ਹੋ ਸਕਦਾ ਕਿਸੇ ਦੋ ਦਿਨ ਘੱਟ ਲੱਗ ਗਏ, ਕਿਸੇ ਵੱਧ ਲੱਗ ਗਏ, ਸਮਾਂ ਜ਼ਰੂਰ ਲੱਗ ਜਾਂਦਾ, ਪਰ ਕੰਮ ਨੇ ਜਿਹੜੇ ਉਹ ਬਹੁਤ ਗਿਣਤੀ ਹੋ ਜਾਂਦੇ ਨੇ। ਨੀਅਤ ਸਾਫ਼ ਹੋਣੀ ਚਾਹੀਦੀ ਹੈ। ਅੱਜ ਦੇ ਇਸ ਪ੍ਰੋਜੈਕਟ ਦਾ ਜਿਹੜਾ ਤੁਹਾਡੇ ਪਿੰਡ ਵੀ ਸ਼ੁਰੂ ਕਰਨ ਲੱਗਿਆ, ਇਕੱਲੇ ਇੱਥੇ ਹੀ ਨਹੀਂ, ਅੱਜ ਪੰਜ ਪ੍ਰੋਗਰਾਮ ਨੇ ਸੜਕਾਂ ਦੇ, ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਅੱਜ ਦੇ ਵਿੱਚ ਸੁਨਾਮ ਹਲਕੇ ਦੀਆਂ ਅੜਤਾਲੀ ਸੜਕਾਂ, ਡੇਢ ਸੌ ਕਿਲੋਮੀਟਰ ਜਿਨ੍ਹਾਂ ਦੀ ਲੰਬਾਈ ਬਣਦੀ ਹੈ, ਚਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਅੱਜ ਅੱਜ ਦੀ ਤਾਰੀਖ ਦੇ ਵਿੱਚ ਉਹ ਸ਼ੁਰੂ ਕਰਾਤੀਆਂ ਆਪਾਂ ਸੁਨਾਮ ਹਲਕੇ ਦੇ ਵਿੱਚ। ਇਹ ਬਹੁਤ ਪਹਿਲਾਂ ਵੀ ਹੋ ਜਾਂਦੀਆਂ, ਪਰ ਕਿਉਂਕਿ ਇਹ ਜਿਹੜੀਆਂ ਸੜਕਾਂ ਨੇ ਇਹ ਆਰਡੀਐਫ ਦੇ ਪੈਸੇ ਨਾਲ ਬਣਦੀਆਂ ਨੇ। ਆਰਡੀਐਫ ਰੂਰਲ ਡਿਵੈਲਪਮੈਂਟ ਦਾ ਪੈਸਾ ਜਿਹੜਾ ਆਪਾਂ ਜਦੋਂ ਫਸਲ ਵੇਚਣ ਜਾਂਦੇ ਹਾਂ ਮੰਡੀ ਦੇ ਵਿੱਚ, ਉਦੋਂ ਆਪਣੇ ਕੋਲੋਂ ਕੱਟਿਆ ਜਾਂਦਾ ਹੈ, ਉਸ ਪੈਸੇ ਨਾਲ ਇਹ ਸੜਕਾਂ ਬਣਦੀਆਂ ਨੇ। ਪਰ ਕਿਉਂਕਿ ਜਿਸ ਦਿਨ ਦੀ ਆਪਣੀ ਸਰਕਾਰ ਬਣੀ ਹੈ, ਕੇਂਦਰ ਦੀ ਸਰਕਾਰ ਨੇ, ਭਾਜਪਾ ਨੇ ਉਸ ਦਿਨ ਤੋਂ ਹੀ ਪੰਜਾਬ ਦਾ ਇਹ ਪੈਸਾ ਰੋਕ ਰੱਖਿਆ, ਤਕਰੀਬਨ ਅੱਠ ਹਜ਼ਾਰ ਕਰੋੜ ਰੁਪਇਆ, ਜਿਹਦੀ ਵਜ੍ਹਾ ਕਰਕੇ ਇਹਦੇ ਵਿੱਚ ਲੇਟ ਹੋਇਆ ਤੇ ਹੁਣ ਹੋਰ ਕਿਸੇ ਪਾਸੇ ਇੰਤਜ਼ਾਮ ਕਰਕੇ ਪੈਸਿਆਂ ਦਾ ਇਹ ਸੜਕਾਂ ਦਾ ਕੰਮ ਹੈ ਜਿਹੜਾ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕਰਨ ਜਾ ਰਹੇ, ਜਿਹਦੇ ਚ ਅੱਜ ਆਪਣੇ ਹਲਕੇ ਦੀਆਂ ਡੇਢ ਸੌ ਕਿਲੋਮੀਟਰ ਲੰਮੀਆਂ ਸੜਕਾਂ ਨੇ ਚਾਲੀ ਕਰੋੜ ਦੀ ਲਾਗਤ ਨਾਲ ਇਹ ਸ਼ੁਰੂ ਹੋ ਜਾਣਗੀਆਂ। ਇਹਦਾ ਇੱਕ ਹੋਰ ਵਾਰ ਇੱਕ ਹੋਰ ਪਹਿਲੀ ਵਾਰ ਜਿਹੜਾ ਪੂਰੇ ਪੰਜਾਬ ਦੇ ਵਿੱਚ ਕੰਮ ਹੋ ਰਿਹਾ ਹੈ। ਅੱਗੇ ਹੁੰਦਾ ਕੀ ਸੀਗਾ ਕਿ ਸੜਕ ਬਣੀ, ਵਿੱਚੇ ਲੀਡਰਾਂ ਨੇ, ਵਿੱਚੇ ਅਫਸਰਾਂ ਨੇ ਕਮਿਸ਼ਨ ਖਾਦੇ, ਸੜਕ ਬਣਦੀ ਮਗਰੋਂ ਸੀਗੀ ਤੇ ਰੁੜ ਪਹਿਲਾਂ ਜਾਂਦੀ ਸੀਗੀ, ਪੱਟੀ ਪਹਿਲਾਂ ਜਾਂਦੀ ਸੀਗੀ, ਟੋਏ ਪਹਿਲਾਂ ਪੈ ਜਾਂਦੇ ਸੀਗੇ। ਅਸੀਂ ਹੁਣ ਇਸ ਵਾਰੀ ਉਹ ਕੰਮ ਹੀ ਮੁਕਾਤਾ। ਇਹ ਪਚੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਹੜੀਆਂ ਇਹ ਪੇਂਡੂ ਸੜਕਾਂ ਵੀ ਨੇ ਆਪਣੀਆਂ ਛੋਟੀਆਂ, ਚਾਹੇ ਕੋਈ ਦਸ ਫੁੱਟੀ ਹੈ ਚਾਹੇ ਅਠਾਰਾਂ ਫੁੱਟੀ ਹੈ, ਇਹਨਾਂ ਦੇ ਠੇਕਿਆਂ ਦੇ ਵਿੱਚ ਹੀ ਇਹਨਾਂ ਨੂੰ ਪੰਜ ਸਾਲ ਇਹਨਾਂ ਦੀ ਰੱਖ ਰਖਾਵ ਦਾ ਕੰਮ ਹੈ ਜਿਹੜਾ, ਇਹਦੀ ਸਾਂਭ ਸੰਭਾਲ ਦਾ ਕੰਮ ਹੈ ਜਿਹੜਾ, ਇਹਨੂੰ ਮੇਨਟੇਨ ਕਰਨ ਦਾ ਕੰਮ ਹੈ ਜਿਹੜਾ, ਉਹ ਠੇਕੇਦਾਰ ਨੂੰ ਠੇਕੇ ਦੇ ਵਿੱਚੋਂ ਹੀ ਦੇਤਾ ਕਿ ਜੇ ਭਾਈ ਟੁੱਟ ਗਈ, ਕੋਈ ਖੱਡਾ ਪੈ ਗਿਆ, ਕੋਈ ਬਜਰੀ ਪੱਟੀ ਗਈ, ਜੋ ਕੁਝ ਹੋਊਗਾ ਉਹ ਤੇਰੀ ਜ਼ਿੰਮੇਵਾਰੀ ਹੋਊਗੀ, ਪੰਜ ਸਾਲਾਂ ਦੇ ਵਿੱਚ ਠੇਕੇਦਾਰ ਨੇ ਕਰਕੇ ਦੇਣਾ। ਸੋ ਇਸ ਕਰਕੇ ਇਸ ਕਰਕੇ ਜਿਹੜੀ ਪਹਿਲਾਂ ਪ੍ਰੋਬਲਮ ਆਉਂਦੀ ਸੀਗੀ, ਉਹ ਪਹਿਲਾਂ ਤਾਂ ਕਈ ਵਾਰੀ ਥੁੱਕ ਨਾਲ ਬੜੀ ਪਕਾ ਜਾਂਦੇ ਸੀਗੇ ਤੇ ਉਹੀ ਆਪਣਾ ਇਹੋ ਜਿਹਾ ਕੰਮ ਕਰ ਜਾਂਦੇ ਸੀਗੇ ਠੇਕੇਦਾਰ, ਮੁੜ ਕੇ ਪੇਮੈਂਟ ਲੈ ਕੇ ਪਾਰ ਜਾਂਦੇ ਸੀ, ਮੁੜ ਕੇ ਲੋਕ ਖੱਜਲ ਹੋਈ ਜਾਂਦੇ ਸੀਗੇ, ਸਰਕਾਰ ਕੋਲ ਜਾਂਦੇ, ਸਰਕਾਰ ਕਹਿੰਦੀ ਕਿ ਜੀ ਇਹ ਤਾਂ ਬਣੀ ਨੂੰ ਪੰਜ ਸਾਲ ਨਹੀਂ ਹੋਏ ਕਿ ਅਸੀਂ ਕਿਵੇਂ ਬਣਾਈਏ। ਸੋ ਇਸ ਕਰਕੇ ਉਹ ਇੰਨੀ ਵੱਡੀ ਪ੍ਰੋਬਲਮ ਸੀਗੀ। ਸੋ ਇਸ ਵਾਰੀ ਇਹ ਪ੍ਰੋਬਲਮ ਵੀ ਖਤਮ ਕਰ ਦਿੱਤੀ ਅਸੀਂ, ਮਸਲਾ ਹੀ ਖਤਮ ਕਰ ਦਿੱਤਾ ਕਿ ਪੰਜ ਸਾਲ ਜਿਹੜਾ ਠੇਕੇਦਾਰ ਬਣਾਊਗਾ, ਪੰਜ ਸਾਲ ਉਸੇ ਦੀ ਜ਼ਿੰਮੇਵਾਰੀ ਬਣੂਗੀ ਕਿ ਉਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਕਰੇ। ਸੋ ਇਹ ਪਹਿਲੀ ਵਾਰੀ ਕਰਨ ਜਾ ਰਹੇ। ਪਰ ਇਹਦੇ 'ਚ ਮੈਂ ਤੁਹਾਨੂੰ ਨਾਲ ਇਹ ਬੇਨਤੀ ਕਰੂੰਗਾ ਕਿ ਜਿੱਥੇ ਅਸੀਂ ਤਾਂ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਬੰਨਣੀ ਸੀਗੀ ਠੇਕੇਦਾਰ ਦੇ ਗਲ, ਅਸੀਂ ਤਾਂ ਬੰਨਤੀ, ਅਸੀਂ ਤਾਂ ਉਹ ਜ਼ਿੰਮੇਵਾਰੀ ਫਿਕਸ ਕਰ ਦਿੱਤੀ, ਪਰ ਇਹ ਹੁਣ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਸਾਰੇ ਵੀਰਾਂ ਦੀ ਕਿ ਤੁਸੀਂ ਵੀ ਧਿਆਨ ਰੱਖੋ, ਕਿਸੇ ਤਰੀਕੇ ਦਾ ਕੋਈ ਵੀ ਸਮਝੌਤਾ ਸੜਕ ਦੀ ਕੁਆਲਿਟੀ ਦੇ ਨਾਲ ਉਹ ਕਰਨਾ ਨਹੀਂ ਹੈਗਾ। ਸਾਡੇ ਵੱਲੋਂ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਨੇ ਕਿ ਕਿਤੇ ਵੀ ਕੋਈ ਮਾੜਾ ਮਟੀਰੀਅਲ ਨਾ ਲੱਗਿਆ ਹੋਵੇ, ਕਿਤੇ ਮਟੀਰੀਅਲ ਘੱਟ ਨਾ ਲੱਗਿਆ ਹੋਵੇ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਹੈਗਾ, ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ। ਇਸ ਗੱਲ ਦੀ ਗੌਰ ਹੈ ਜਿਹੜੀ ਉਹ ਤੁਸੀਂ ਮੇਰੇ ਸਾਰੇ ਵੀਰਾਂ ਨੇ ਰੱਖਣੀ ਹੈ। ਇਹ ਨਾ ਹੋਵੇ ਕਿ ਪਹਿਲਾਂ ਆਪਾਂ ਗੌਰ ਨਾ ਕਰੀਏ, ਬਾਅਦ ਦੇ ਵਿੱਚ ਤੁਸੀਂ ਸਾਨੂੰ ਕਹੋ ਜੀ ਕੋਈ ਉੱਨੀ ਇੱਕੀ ਹੋ ਜੇ। ਵੈਸੇ ਤਾਂ ਜਦੋਂ ਪੰਜ ਸਾਲ ਦੀ ਕੰਡੀਸ਼ਨ ਵਿੱਚ ਪਾਤੀ ਹੁੰਦਾ ਨਹੀਂ ਹੈਗਾ, ਪਰ ਫਿਰ ਵੀ ਗੌਰ ਰੱਖਿਓ ਸਾਰੇ ਜਣੇ। ਸੋ ਇੱਕ ਤਾਂ ਇਹ, ਔਰ ਦੂਸਰਾ ਜਿਹੜਾ ਮੇਨ ਸਾਰੇ ਸਾਥੀ ਨੇ ਮੇਰੇ ਵੀ, ਸਲੀਮ ਨੇ ਵੀ, ਸਰਪੰਚ ਸਾਹਿਬ ਨੇ ਵੀ, ਸਾਰਿਆਂ ਨੇ ਗੱਲ ਕੀਤੀ ਕਿ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਲੀਮ ਨੇ ਕਿਹਾ ਕਿ ਜੀ ਹੁਣ ਨਹੀਂ ਲੈ ਕੇ ਆਉਂਦੇ, ਜਦੋਂ ਬਣ ਗਏ ਉਦੋਂ ਲੈ ਕੇ ਜਾਵਾਂਗੇ, ਮੈਨੂੰ ਹੁਣ ਵੀ ਲੈ ਚੱਲੋ, ਮੈਨੂੰ ਮਗਰੋਂ ਵੀ ਲੈ ਚੱਲਿਓ। ਪਰ ਉਹਦੇ ਸਵਾਲ ਇਹ ਹੈ, ਉਹਦੇ 'ਚ ਸਵਾਲ ਇਹ ਹੈ ਵੀ ਸੀਵਰੇਜ ਦੇਖੋ ਹੁਣ ਹੁਣ ਮਸਲਾ ਕਿ ਤੁਸੀਂ ਆਪਦੀ ਜਗ੍ਹਾ ਸਹੀ ਹੋ, ਤੁਸੀਂ ਆਪਦੀ ਜਗ੍ਹਾ ਸੱਚੇ ਹੋ, ਅਸੀਂ ਸਰਕਾਰ ਜਾਂ ਮਹਿਕਮਾ ਆਪਦੀ ਜਗ੍ਹਾ ਠੀਕ ਹੈ, ਪ੍ਰੋਬਲਮ ਫੇਰ ਹੋ ਜਾਂਦੀ ਹੈ, ਮਸਲਾ ਫੇਰ ਖੜਾ ਹੋ ਜਾਂਦਾ। ਉਹ ਕਿਵੇਂ? ਮਸਲਾ ਇਹ ਕਿ ਜਿਹੜਾ ਸੀਵਰੇਜ ਕਿਤੇ ਵੀ ਪੈਂਦਾ, ਔਰ ਖਾਸ ਤੌਰ ਤੇ ਸ਼ਹਿਰਾਂ ਚਲੋ ਏਡੀ ਵੱਡੀ ਪ੍ਰੋਬਲਮ ਨਹੀਂ ਆਉਂਦੀ, ਪਿੰਡਾਂ ਦੇ ਵਿੱਚ ਤੇ ਕਸਬਿਆਂ ਦੇ ਵਿੱਚ ਤਾਂ ਖਾਸ ਤੌਰ ਤੇ ਪ੍ਰੋਬਲਮ ਰਹਿੰਦੀ। ਉਹ ਪ੍ਰੋਬਲਮ ਕੀ ਹੈ ਵੀ ਜਦੋਂ ਮਹਿਕਮੇ ਨੇ, ਸਰਕਾਰ ਨੇ ਸੀਵਰੇਜ ਪਾਉਣਾ, ਸੀਵਰੇਜ ਸਰਕਾਰ ਨੇ ਇਸ ਹਿਸਾਬ ਨਾਲ ਪਾਉਣਾ ਵੀ ਇਸ ਪਿੰਡ ਦੀ ਤਿੰਨ ਹਜ਼ਾਰ ਦੀ ਆਬਾਦੀ ਹੈ। ਆਪਣੇ ਪਿੰਡ ਦੀ ਕਿੰਨੀ ਆਬਾਦੀ ਹੈ?
ਲਗਭਗ ਇੰਨੀ ਹੈ ਜੀ।
ਇੰਨੀ ਹੈ ਨਾ ਜੀ। ਕਿੰਨੇ ਘਰ ਹੋਣਗੇ? ਤਕਰੀਬਨ ਛੇ ਸੱਤ ਸੌ ਘਰ ਹੋਊਗਾ, ਛੇ ਸੱਤ ਸੌ ਘਰ ਹੋਊਗਾ।
ਹਾਂਜੀ,
ਹੁਣ ਜਦੋਂ ਸਰਕਾਰ ਨੇ ਪਾਉਣਾ ਸੀਵਰੇਜ, ਇਹ ਸੋਚ ਕੇ ਪਾਉਣਾ ਵੀ ਜੇ ਇਹ ਕੱਲ ਨੂੰ ਤਿੰਨ ਹਜ਼ਾਰ ਦੀ ਬੱਤੀ ਸੌ ਆਬਾਦੀ ਹੋ ਗਈ, ਪੈਂਤੀ ਸੌ ਹੋ ਗਈ, ਚਾਰ ਹਜ਼ਾਰ ਹੋ ਗਈ, ਬਿਆਲੀ ਸੌ ਤੱਕ ਹੋ ਗਈ, ਉਹ ਵੀਹ ਪੱਚੀ ਤੀਹ ਪਰਸੈਂਟ ਦਾ ਮਾਰਜਨ ਲੈ ਕੇ ਸੀਵਰੇਜ ਪੈ ਜਾਂਦਾ, ਉਹਨੀਆਂ ਮੋਟੀਆਂ ਪਾਈਪਾਂ ਪੈ ਜਾਂਦੀਆਂ ਨੇ, ਉਹਨੇ ਜਿਹੜੇ ਹੌਦੀਆਂ ਨੇ ਉਹ ਬਣ ਜਾਂਦੇ ਸਾਰਾ ਕੁਝ। ਹੁਣ ਆਪਣੇ ਪੰਜ ਛੇ ਸੌ ਸੱਤ ਸੌ ਘਰ ਹੈ ਜਿਹੜਾ, ਉਹਨਾਂ 'ਚ ਡੰਗਰ ਪਸ਼ੂ ਕਿੰਨੇ 'ਚ ਰੱਖਿਆ ਹੋਇਆ ਹੈ?
ਬਸ ਸੌ ਕੁ ਘਰ 'ਚ ਰੱਖਿਆ ਨਹੀਂ ਹੋਇਆ ਜੀ।
ਸੌ ਘਰ 'ਚ ਰੱਖਿਆ ਨਹੀਂ ਹੋਇਆ, ਬਾਕੀ ਸਾਰਿਆਂ 'ਚ ਹੀ ਰੱਖਿਆ ਹੋਇਆ। ਹੁਣ ਸੀਵਰੇਜ ਪੈਂਦਾ, ਉਹ ਪੈਂਦਾ ਬੰਦਿਆਂ ਦੇ ਵੇਸਟ ਲਈ, ਬੰਦਿਆਂ ਦੇ ਆਪਣਾ ਟਾਇਲਟ ਵਗੈਰਾ ਦੇ ਲਈ। ਹੁਣ ਉਹਦੇ ਵਿੱਚ ਜਦੋਂ ਆਪਾਂ ਜੋ ਡੰਗਰ ਪਸ਼ੂ ਨੇ ਗੋਹਾ ਕਰਤਾ, ਪੈਪ ਲਾਈ ਚੱਲ ਵਿੱਚ, ਸੀਵਰੇਜ ਦਾ ਬਲੌਕ ਹੋਣਾ ਹੀ ਹੋਣਾ। ਇਹ ਪ੍ਰੋਬਲਮ ਪਿੰਡਾਂ ਦੇ ਵਿੱਚ ਰਹਿੰਦੀ ਹੋਈ ਰਹਿੰਦੀ ਹੈ। ਇਹ ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ 'ਚ ਕੀ ਸਾਰੇ ਮੁਲਕ 'ਚ ਇਹੀ ਪ੍ਰੋਬਲਮ ਹੈ। ਸੋ ਇਸ ਕਰਕੇ ਇਹਦਾ ਹੱਲ ਇਹ ਹੁੰਦਾ ਜਿਹੜਾ ਕਿ ਅਸੀਂ ਆਲਰੇਡੀ ਕਰੀ ਬੈਠੇ ਹਾਂ। ਜਦੋਂ ਮੈਂ ਪਿਛਲੀ ਵਾਰੀ ਆਇਆ ਸੀਗਾ, ਤੁਸੀਂ ਮੈਨੂੰ ਉਦੋਂ ਦੱਸਿਆ ਸੀਗਾ, ਇਹਦੇ ਲਈ ਇਹਦਾ ਇਹਦਾ ਹੱਲ ਤਰੀਕਾ ਇੱਕੋ ਹੀ ਹੁੰਦਾ ਪਿੰਡਾਂ ਦੇ ਵਿੱਚ ਕਿ ਅੰਡਰਗਰਾਉਂਡ ਪਾਈਪਲਾਈਨ ਨਾ ਪਾਓ ਸੀਵਰੇਜ ਦੇ ਵਿੱਚ ਕਦੇ ਵੀ। ਇਹ ਅੱਗੇ ਨੂੰ ਅਸੂਲ ਬਣਾ ਲਓ, ਜਾਂ ਤਾਂ ਡੰਗਰ ਪਸ਼ੂ ਨਾ ਹੋਵੇ, ਪਰ ਉਹ ਆਪਣਾ ਸਰਦਾ ਨਹੀਂ ਹੈਗਾ, ਕਿਵੇਂ ਸਰੂਗਾ। ਦੂਜਾ ਤਰੀਕਾ ਇਹ ਹੈ ਕਿ ਅੰਡਰਗਰਾਉਂਡ ਸੀਵਰੇਜ ਵਾਸਤੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਠੀਕ ਹੈ ਚੱਲ ਜਾਂਦਾ ਹੈ, ਪਰ ਪਿੰਡਾਂ ਦੇ ਵਿੱਚ ਕਦੇ ਅੰਡਰਗਰਾਉਂਡ ਪਾਈਪਲਾਈਨ ਨਾ ਪਾਓ। ਉੱਥੇ ਖੁੱਲਾ ਜਿਹੜਾ ਨਾਲਾ ਹੈ, ਓਪਨ ਨਾਲਾ, ਉਹ ਬਣਾ ਲਓ, ਉਹਦੇ ਉੱਪਰ ਸਲੈਬਾਂ ਰਖਾ ਲਓ, ਤਾਂ ਕਿ ਜੇ ਕਿਤੇ ਕੋਈ ਦਿੱਕਤ ਆ ਵੀ ਜਾਵੇ, ਸਲੈਬ ਚੱਕੋ, ਸਫਾਈ ਕਰ ਦਿਓ। ਹੁਣ ਇਹਦਾ ਤਰੀਕਾ ਹੀ ਹੈ। ਇਹਦੇ ਲਈ ਅਸੀਂ ਮੇਰੇ ਵੀਰ ਅਸੀਂ ਬਾਰਾਂ ਲੱਖ ਰੁਪਏ ਜਿਹੜਾ ਆਲਰੇਡੀ ਅਸੀਂ ਮਨਜ਼ੂਰ ਕਰਤਾ ਤੇ ਬੜੀ ਜਲਦੀ ਉਹ ਕੰਮ ਵੀ ਥੋੜਾ ਸ਼ੁਰੂ ਕਰਾ ਦਾਂਗੇ, ਸੋ ਬੇਫਿਕਰ ਹੋ ਜਾਓ ਤੁਸੀਂ। ਇਹਦੇ ਇਹਦੇ ਇਸ ਕਰਕੇ ਥੋੜਾ ਜਿਹਾ ਇਹ ਡਿਲੇ ਵੀ ਹੋਇਆ ਕਿਉਂਕਿ ਬਰਸਾਤਾਂ ਦੇ ਵਿੱਚ ਨਾ ਤਾਂ ਟੋਭੇ ਦਾ ਕੰਮ, ਨਾ ਨਾ ਨਾਲੇ ਦਾ ਕੰਮ, ਨਾ ਸੜਕਾਂ ਦਾ ਕੰਮ ਬਰਸਾਤਾਂ ਚੱਲਦਾ ਨਹੀਂ, ਪਰ ਇਹ ਬਾਰਾਂ ਲੱਖ ਰੁਪਏ ਦਾ ਐਸਟੀਮੇਟ ਬਣਿਆ ਸੀਗਾ, ਇਹ ਅਸੀਂ ਮਨਜ਼ੂਰ ਕਰਤਾ, ਐਸਟੀਮੇਟ ਲੱਗ ਗਿਆ, ਬੜੀ ਜਲਦੀ ਤੁਹਾਡੇ ਕੋਲ ਇਹ ਵੀ ਆ ਜਾਣਗੇ ਤੇ ਬਾਰਾਂ ਦਾ ਪੰਦਰਾਂ ਕਰਕੇ ਲੱਗਣਾ ਚਾਹੀਦਾ, ਠੀਕ ਹੈ ਨਾ? ਉਹ ਤੋਂ ਮਗਰ।